ਸਵਾਗਤ ਦੋਸਤੋ ਸਾਡੇ ਚੈਨਲ ਤੇ ਤੁਹਾਡਾ। ਤੇ ਕੱਲ ਲਗਾਤਾਰ ਜਿਹੜੀਆਂ ਵਾ ਖਬਰਾਂ ਕਾਫੀ ਨਿਊਜ਼ ਦੇ ਉੱਤੇ ਆ ਰਹੀਆਂ ਸੀਗੀਆਂ ਕਿ ਇੱਕ ਮੀਟਿੰਗ ਕੀਤੀ ਗਈ ਆ ਭਗਵੰਤ ਮਾਨ ਵੱਲੋਂ, ਕਿ ਜੋ ਕਾਫੀ ਪਿਛਲਾ ਮੁੱਦਾ ਜਿਹੜੇ ਚੱਲ ਰਹੇ ਸੀਗੇ ਤੇਰਾਂ ਸੀਟਾਂ ਨੂੰ ਲੈ ਕੇ, ਜਿਹੜੇ ਇਲੈਕਸ਼ਨ ਉਹ ਆਉਣ ਵਾਲੇ ਨੇ, ਤੇ ਕਾਫੀ ਲੋਕ ਜਿਹੜੇ ਨੇ ਉਲਝੇ ਹੋਏ ਸੀਗੇ ਕਿ ਇਹ ਗਠਬੰਧਨ ਕਰਨ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ। ਪਰ ਭਗਵੰਤ ਮਾਨ ਵੱਲੋਂ ਕੱਲ ਇੱਕ ਮੀਟਿੰਗ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅਸੀਂ ਜਿਹੜੀਆਂ ਤੇਰਾਂ ਸੀਟਾਂ ਵਾ ਉਹ ਖੁਦ ਇਕੱਲੇ ਲੜਾਂਗੇ। ਤੇ ਉਸ ਤੋਂ ਬਾਅਦ ਜਿਹੜੀ ਅੱਜ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਐਮਪੀ ਨੇ ਸੰਦੀਪ ਪਾਠਕ ਜੀ, ਉਹਨਾਂ ਵੱਲੋਂ ਇੱਕ ਅੱਜ ਬਿਆਨ ਦਿੱਤਾ ਗਿਆ ਕਿ ਜਿਹੜੀ ਇਹ ਗੱਠਜੋੜ ਦੀ ਜਿਹੜੀ ਹੈ ਇਹ ਮੀਟਿੰਗ ਕਰਕੇ ਦੁਬਾਰਾ ਜਿਹੜੀ ਮੀਟਿੰਗ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਅਸੀਂ ਗੱਠਜੋੜ ਕਰਾਂਗੇ ਜਾਂ ਨਹੀਂ। ਤੇ ਹੁਣ ਦੇਖਣਾ ਇਹ ਹੋਏਗਾ ਕਿ ਦੁਬਾਰਾ ਮੀਟਿੰਗ ਤੋਂ ਬਾਅਦ ਜਿਹੜੇ ਸੰਦੀਪ ਪਾਠਕ ਜੀ ਆ, ਉਹਨਾਂ ਵੱਲੋਂ ਜਿਹੜੀ ਮਤਲਬ ਕਿ ਬਿਆਨ ਦਿੱਤਾ ਗਿਆ ਵਾ ਕਿ ਜਿਹੜੀ ਅਲਾਇੰਸ ਆ, ਮੀਟਿੰਗ ਤੋਂ ਬਾਅਦ ਜੋ ਆ ਇਹਨਾਂ ਦਾ ਗੱਠਜੋੜ ਹੋਏਗਾ ਕਿ ਨਹੀਂ। ਮਤਲਬ ਭਗਵੰਤ ਮਾਨ ਇਸ ਤੋਂ ਸਾਬਿਤ ਹੁੰਦਾ ਕਿ ਦਿੱਲੀ ਤੋਂ ਜਿਹੜੀ ਸਰਕਾਰ ਆਮ ਆਦਮੀ ਦੀ ਚੱਲ ਰਹੀ ਆ, ਭਗਵੰਤ ਮਾਨ ਦੇ ਹੱਥ ਇਸ ਟਾਈਮ ਕੁਝ ਨਹੀਂ ਆ। ਤੇ ਵਿਰੋਧੀ ਪਾਰਟੀਆਂ ਵੱਲੋਂ ਵੀ ਕਾਫੀ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਕਿ ਇਹ ਜਿਹੜੀ ਸਰਕਾਰ ਆ ਦਿੱਲੀ ਤੋਂ ਚੱਲ ਰਹੀ ਹੈ। ਦੋਸਤੋ, ਤੁਹਾਡਾ ਮਤਲਬ ਕਿ ਪੰਜਾਬ ਦੇ ਵਿੱਚ ਕੁੱਲ ਤੇਰਾਂ ਸੀਟਾਂ ਨੇ, ਜੋ ਕਿ ਸੱਤ ਸੀਟਾਂ ਜੋ ਹੈ ਕਾਂਗਰਸ ਦੇ ਕੋਲ ਇਸ ਟਾਈਮ, ਤੇ ਦੋ ਅਕਾਲੀ ਦਲ ਦੇ ਕੋਲ, ਤੇ ਦੋ ਭਾਜਪਾ ਦੇ ਕੋਲ, ਤੇ ਇੱਕ ਆਮ ਆਦਮੀ ਪਾਰਟੀ ਤੇ ਇੱਕ ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਕੋਲ ਨੇ। ਟੋਟਲ ਤੇਰਾਂ ਸੀਟਾਂ ਨੇ। ਤੇ ਹੁਣ ਦੇਖਣਾ ਹੋਏਗਾ ਕਿ ਪੇਚਾ ਇਸ ਤੇ ਫਸ ਗਿਆ ਕਿ ਜਿਹੜਾ ਇਹਨਾਂ ਦਾ ਗੱਠਜੋੜ ਹੋਏਗਾ ਕਿ ਨਹੀਂ। ਤੇ ਕਾਫੀ ਜਿਹੜੇ ਬਿਆਨਬਾਜ਼ੀ ਹੋ ਰਹੀ ਹੈ ਕਿ ਗੱਠਜੋੜ ਹੋਏਗਾ ਕਿ ਨਹੀਂ, ਕਿੱਦਾਂ ਸਾਰਾ ਸਿਸਟਮ ਚੱਲੇਗਾ। ਭਗਵੰਤ ਮਾਨ ਕਹਿ ਰਹੇ ਨੇ ਕਿ ਅਸੀਂ ਤੇਰਾਂ ਸੀਟਾਂ ਦੇ ਨਾਲ ਅਸੀਂ ਖੁਦ ਲੜਾਂਗੇ, ਇਕੱਲੇ ਲੜਾਂਗੇ, ਪਰ ਜਿਹੜੀ ਹਾਈ ਕਮਾਨ ਜਿਹੜੀ ਇਹਨਾਂ ਦੀ ਦਿੱਲੀ ਤੋਂ ਸਰਕਾਰ ਚੱਲ ਰਹੀ, ਉਹ ਕਹਿ ਰਹੇ ਕਿ ਜਿਹੜਾ ਗੱਠਜੋੜ ਦਾ ਜਿਹੜਾ ਫੈਸਲਾ ਵਾ ਉਹ ਜਿਹੜੀਆਂ ਤੇਰਾਂ ਸੀਟਾਂ ਦੇ ਸ਼ੇਅਰਿੰਗ ਦੇ ਉੱਤੇ ਜਿਹੜੀ ਚੱਲ ਰਹੀ ਹੈ ਲੜਾਈ, ਉਹ ਕਿਵੇਂ ਜਿਹੜੀ ਆ ਉਹ ਮੀਟਿੰਗ ਤੋਂ ਬਾਅਦ ਜਿਹੜਾ ਸਿੱਟਾ ਨਿਕਲ ਕੇ ਆਏਗਾ। ਤੇ ਹੁਣ ਦੇਖਦੇ ਹਾਂ ਕਿ ਜਿਹੜੀਆਂ ਸੀਟਾਂ ਦੇ ਉੱਤੇ ਜਿਹੜੀ ਸ਼ੇਅਰਿੰਗ ਆ, ਕੀ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ, ਤੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਬਿਜਲੀ ਦੇ ਬਿੱਲ ਨੂੰ ਲੈ ਕੇ, ਜਿਹੜੀਆਂ ਮਹਿਲਾਵਾਂ ਨੂੰ ਜਿਹੜੇ ਹਜ਼ਾਰ ਹਜ਼ਾਰ ਰੁਪਏ ਦੇਣ ਦੇ ਵਾਅਦੇ ਕੀਤੇ ਸੀਗੇ, ਘਰਾਂ ਦੇ ਵਿੱਚ ਜਿਹੜੇ ਮਤਲਬ ਕਿ ਜਿਹੜਾ ਸਟਾਫ ਬਣਾਇਆ ਜਾਏਗਾ, ਘਰਾਂ ਦੇ ਵਿੱਚ ਲੋਕਾਂ ਦੇ ਜਾ ਕੇ ਕੰਮ ਕਰਨਗੇ, ਜਾ ਕੇ ਰਾਸ਼ਨ ਘਰ ਘਰ ਪਹੁੰਚਾਇਆ ਜਾਏਗਾ, ਇੱਕ ਵੀ ਵਾਅਦਾ ਜਿਹੜਾ ਇੱਦਾਂ ਦਾ ਕੋਈ ਵੀ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਤੇ ਲਗਾਤਾਰ ਜਿਹੜਾ ਵਾ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਗੈਂਗਸਟਰਵਾਦ ਖਤਮ ਕਰਾਂਗੇ, ਨਸ਼ਾ ਜਿਹੜਾ ਖਤਮ ਕਰਾਂਗੇ, ਤੇ ਪਰ ਹਜੇ ਤੱਕ ਇੱਦਾਂ ਦਾ ਜਿਹੜਾ ਵਾ ਕੁਝ ਵੀ ਦੇਖਣ ਨੂੰ ਸਾਹਮਣੇ ਨਹੀਂ ਆ ਰਿਹਾ। ਤੇ ਹੁਣ ਲਗਾਤਾਰ ਇਲੈਕਸ਼ਨ ਲਾਗੇ ਆ ਰਹੇ ਨੇ ਤੇ ਦੇਖਣਾ ਹੋਏਗਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਆਪਣੇ ਜਿਹੜੇ ਚੋਣ ਪ੍ਰਚਾਰ ਕੀਤੇ ਜਾ ਰਹੇ ਸੀਗੇ, ਇਹਨਾਂ ਦੇ ਕਾਫੀ ਦੇਰ ਪਹਿਲਾਂ ਵੀ ਇੱਕ ਇਲੈਕਸ਼ਨ ਹੋ ਕੇ ਹਟਿਆ, ਦੂਸਰੇ ਸਟੇਟਾਂ ਦੇ ਵਿੱਚ ਕਾਫੀ ਚੋਣ ਪ੍ਰਚਾਰ ਜਿਹੜਾ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਹੈਲੀਕਾਪਟਰ ਦੇ ਵਿੱਚ ਜਾਂਦੇ ਸੀਗੇ ਭਗਵੰਤ ਮਾਨ ਤੇ ਜਿਹੜੇ ਕੇਜਰੀਵਾਲ ਜੀ, ਉੱਥੇ ਜਿਹੜਾ ਚੋਣ ਪ੍ਰਚਾਰ ਕਰਦੇ ਸੀ ਆਪਣੇ ਦਿੱਲੀ ਮਾਡਲ ਨੂੰ ਲੈ ਕੇ। ਤੇ ਹੁਣ ਦੇਖਣਾ ਹੋਏਗਾ ਕਿ ਉਸ ਤੋਂ ਬਾਅਦ ਵੀ ਜਿਹੜਾ ਵਾ ਇਹਨਾਂ ਨੂੰ ਉੱਥੇ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ। ਤੇ ਹੁਣ ਦੇਖਣਾ ਹੋਏਗਾ ਜਿਹੜੀ ਪੰਜਾਬ ਦੇ ਇਲੈਕਸ਼ਨਾਂ ਉੱਤੇ ਸਾਰਿਆਂ ਦੀ ਨਜ਼ਰ ਆ ਕਿ ਆਮ ਆਦਮੀ ਪਾਰਟੀ ਕਿੰਨਾ ਕੁ ਇੱਥੇ ਆਪਣਾ ਜਿਹੜਾ ਦਿੱਲੀ ਮਾਡਲ ਦਿਖਾ ਕੇ ਬਾਕੀ ਸਟੇਟਾਂ 'ਚ ਤਾਂ ਆਪਣਾ ਮਤਲਬ ਕਿ ਜਿਹੜੀ ਨਾਕਾਮੀ ਹਾਸਲ ਕਰ ਲਈ ਆ, ਪਰ ਹੁਣ ਪੰਜਾਬ ਦੇ ਵਿੱਚ ਦੇਖਣਾ ਹੋਏਗਾ ਕਿ ਕਿਵੇਂ ਇਹ ਆਪਣਾ ਇੱਥੇ ਦਿੱਲੀ ਮਾਡਲ ਦਿਖਾ ਕੇ ਲੋਕਾਂ ਨੂੰ ਜਿਹੜਾ ਵਾ ਬਦਲਾਵ ਜਿਹੜੀ ਹਨੇਰੀ ਲੈ ਕੇ ਆਏ ਸੀ ਬਾਨਵੇਂ ਵਿਧਾਇਕਾਂ ਦੇ ਨਾਲ ਬਣ ਕੇ। ਪਰ ਹੁਣ ਦੇਖਣਾ ਹੋਏਗਾ ਕਿ ਤੇਰਾਂ ਜਿਹੜੀਆਂ ਸੀਟਾਂ ਵਾ ਬਹੁਤ ਮਾਇਨੇ ਰੱਖਦੀਆਂ ਨੇ। ਜਿਹੜੀ ਜਲੰਧਰ ਦੀ ਇੱਕ ਮੇਨ ਸੀਟ ਆ, ਸੁਸ਼ੀਲ ਕੁਮਾਰ ਰਿੰਕੂ ਜੀ ਜੋ ਇਸ ਟਾਈਮ ਸੀਟ ਦੇ ਉੱਤੇ ਬੈਠੇ ਨੇ, ਤੇ ਸਿਰਫ ਇੱਕ ਸੀਟ ਪੰਜਾਬ ਦੇ ਵਿੱਚ ਇਹਨਾਂ ਕੋਲ ਆਮ ਆਦਮੀ ਪਾਰਟੀ ਦੀ ਹੈ, ਸੁਸ਼ੀਲ ਕੁਮਾਰ ਰਿੰਕੂ ਦੀ। ਧੰਨਵਾਦ ਜੀ।